ਪਠਾਨਪੁਰ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਸਫਲਤਾ ਹੱਥ ਲੱਗੀ ਜਦੋਂ ਪੁਲਿਸ ਇਸੇ ਲੰਬੇ ਸਮੇਂ ਤੋਂ ਇੱਕ ਗਰੋਹ ਦੀ ਪਾਲ ਵਿਜੇ ਲੱਗੀ ਹੋਈ ਸੀ ਜਿਹੜੇ ਕਿ ਜਾਲੀ ਫਾਰਮ ਬਣਾ ਕੇ ਤੇ ਵਕ ਵਕ ਕ੍ਰੈਸ਼ਨਾ ਦੇ ਨਾਂ ਦੇ ਉਤੇ ਬਿੱਲ ਕੱਟ ਕੇ ਰੇਤ ਤੇ ਬਜਰੀ ਨੂੰ ਪੰਜਾਬ ਹੀ ਨਹੀਂ ਦੇਸ਼ ਦੇ ਵਕ ਵਕ ਹਿੱਸਿਆਂ ਵਿੱਚ ਵੇਚ ਕੇ ਪੰਜਾਬ ਸਰਕਾਰ ਲਈ ਨਹੀਂ ਬਲਕਿ ਜੰਮੂ ਕਸ਼ਮੀਰ ਸਰਕਾਰ ਨੂੰ ਵੀ ਲੱਖਾਂ ਰੁਪਏ ਦਾ ਚੂਨਾ ਲਾ ਰਹੀ ਸੀ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪ੍ਰੈਸ ਵਾਰਤਾ ਰਾਹੀਂ ਐਸਐਸਪੀ ਦਰਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਜਾਲੀ ਫਾਰਮ ਅਤੇ ਜਾਲੀ ਪੰਜਾਬ ਕਰ ਦੇ ਨਾਤੇ ਤਿਆਰ ਕੀਤੀ ਹੋਈ ਇੱਕ ਸਾਈਡ ਦੇ ਰਾਹੀਂ ਇਹ ਗਰੋ ਲੋਕਾਂ ਨੂੰ ਲੁੱਟ ਰਿਆ ਸੀ ਉਹਨਾਂ ਨੇ ਕਿਹਾ ਕਿ ਨੌ ਲੋਕਾਂ ਨੂੰ ਪੁਲਿਸ ਵੱਲੋਂ ਪਹਿਲੇ ਵੀ ਹਿਰਾਸਤ ਵਿੱਚ ਲਿਆ ਜਾ ਚੁੱਕੇ ਆ ਪਰ ਅੱਜ ਜਿਹੜੇ ਦੋ ਲੋਕ ਉਹਨਾਂ ਨੇ ਫੜੇ ਨੇ ਉਹਨਾਂ ਵਿੱਚੋਂ ਇੱਕ ਇਸ ਦਾ ਮਾਸਟਰਮਾਈਂਡ ਹੈ ਤੇ ਦੂਜਾ ਇੱਕ ਵਿਅਕਤੀ ਹੋਰ ਹੈ ਉਹਨਾਂ ਨੇ ਕਿਹਾ ਕਿ ਫੜੇ ਗਏ ਦੋਨਾਂ ਲੋਕਾਂ ਵਿੱਚੋਂ ਮਾਸਟਰਮਾਈਂਡ ਪੰਜਾਬ ਦਾ ਤੇ ਦੂਜਾ ਜੰਮੂ ਕਸ਼ਮੀਰ ਦਾ ਰਹਿਣ ਵਾਲਾ ਹੈ ਪੁਲਿਸ ਨੇ ਉਹਨਾਂ ਕੋਲੋਂ ਇੱਕ ਕੰਪਿਊਟਰ ਇੱਕ ਲੈਪਟਾਪ ਅਤੇ ਹੋਰ ਜ਼ਰੂਰੀ ਦਸਤਾਵੇਜ਼ ਵੀ ਬਰਾਮਦ ਕੀਤੇ ਨੇ ਗੈਰ ਕਾਨੂੰਨੀ ਮਾਈਨਿੰਗ ਦੀ ਪੂਰੀ ਜਿਹੜੀ ਆ ਸ਼੍ਰੇਂਖਲਾ ਉਹਦੇ ਨਾਲ ਜੁੜਿਆ ਹੋਇਆ ਕੇਸ ਆ ਆ ਇਹਦੇ ਵਿੱਚ 28 9 222 ਨੂੰ ਪਠਾਨਕੋਟ ਪੁਲਿਸ ਨੂੰ ਇੱਕ ਸਾਂਝੀ ਮਸ਼ਕ ਦੇ ਦੌਰਾਨ ਅਸੀਂ ਤਿੰਨ ਜਿਹੜੇ ਵੱਡੇ ਹਾਈਡਰੋਲਿਕ ਟਿਪਰ ਆ ਉਹ ਰਿਟੇਨ ਕੀਤੇ ਸੀਗੇ ਉਹ ਤਿੰਨੋਂ ਹਾਈਡਰੋਲਿਕ ਜਿਹੜੇ ਟਿਪਰ ਸੀ ਉਹ ਮਾਈਨਿੰਗ ਤੋਂ ਬਾਅਦ ਜਿਹੜੀ ਪ੍ਰੋਡਿਊਸ ਪੈਦਾ ਹੁੰਦੀ ਆ ਪ੍ਰੋਸੈਸਡ ਮਟੀਰੀਅਲ ਉਹਦੇ ਨਾਲ ਲੋਡਡ ਸੀਗੇ ਔਰ ਜਦੋਂ ਉਹਨਾਂ ਦੇ ਬਿੱਲ ਚੈੱਕ ਕੀਤੇ ਗਏ ਤੇ ਬਿੱਲ ਉਹ ਜਾਲੀ ਪਾਏ ਗਏ ਜਿਹੜੇ ਕਿ QR ਕੋਡਡ ਸੀਗੇ ਗਵਰਨਮੈਂਟ ਜੀ ਪੰਜਾਬ ਗਵਰਨਮੈਂਟ ਆ ਇਹਦੀ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਹੈਗਾ ਉਸ ਉਹਨਾਂ ਦੀ ਉਹਦੀ ਆਪਣੇ ਆਪਣੇ ਜਿਹੜੇ ਹੈਗੀ ਉਹਦੀ ਸਾਈ ਮਾਈਨਿੰਗ ਸਾਈਟ ਆ ਇਹ ਉੱਥੋਂ ਬਿੱਲ ਜਨਰੇਟ ਹੁੰਦੇ ਆ ਇਹਦੇ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸ ਦਵਾਂ ਕਿ ਜਦੋਂ ਵੀ ਕੋਈ ਮਾਈਨਿੰਗ ਮਟੀਰੀਅਲ ਅਰਥਾਤ ਜਿਵੇਂ ਬੱਜਰੀ ਆ ਘਟਕਾ ਆ ਰੇਤਾ ਆ ਜਾਂ ਫਾਈਨ ਸੈਂਡ ਆ ਕਿਸੇ ਤਰ੍ਹਾਂ ਦਾ ਵੀ ਕੋਈ ਮਟੀਰੀਅਲ ਆ ਜਦੋਂ ਕਿਸੇ ਕ੍ਰਸ਼ਰ ਤੋਂ ਆਊਟ ਹੁੰਦਾ ਆ ਤੇ ਉਹਦਾ ਇੱਕ ਕਿਊ ਆਰ ਕੋਡਡ ਬਿੱਲ ਕੱਟਿਆ ਜਾਂਦਾ ਜਿਹਦੇ ਨਾਲ ਸਾਰੇ ਦਾ ਸਾਰਾ ਆ ਜਿਹੜਾ ਰੈਵਨਿਊ ਹੈਗਾ ਵਿੱਤੀ ਸਾਧਨ ਉਹਦੇ ਨਾਲ ਜੁੜੇ ਹੁੰਦੇ ਆ ਉਹ ਕਿਊ ਆਰ ਕੋਡਡ ਜਿਹੜਾ ਬਿੱਲ ਦਿਖਾ ਕੇ ਟਰੱਕ ਜਿਹੜਾ ਹੈਗਾ ਉਥੋਂ ਆਊਟ ਹੁੰਦਾ ਔਰ ਪੈਰਲਲ ਜਿਹੜਾ ਹੈਗਾ ਕਿਊ ਆਰ ਕੋਡਡ ਜਿਹੜਾ ਬਿੱਲ ਹੈਗਾ ਆ ਉਹ ਗਵਰਨਮੈਂਟ ਦੀ ਸਾਈਟ ਦੇ ਉੱਤੇ ਵੀ ਰਜਿਸਟਰਡ ਹੋ ਜਾਂਦਾ ਔਰ ਇਹ ਲਗਾਤਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਕ੍ਰਸ਼ਰ ਉਹਨਾਂ ਨੂੰ ਕਰਦਾ ਤੇ ਉਸੇ ਉਸੇ ਤਰੀਕੇ ਦੇ ਨਾਲ ਗਵਰਨਮੈਂਟ ਦੀ ਜਿਹੜੀ ਸਾਈਟ ਆ ਉੱਥੇ ਬਿੱਲ ਹੀ ਜਨਰੇਟ ਹੁੰਦੇ ਆ ਪਰ ਜਦੋਂ ਇਹ ਸਪੈਸ਼ਲ ਆਪਰੇਸ਼ਨ ਕੀਤਾ ਗਿਆ ਇਹਦੇ ਵਿੱਚ ਜਿਹੜੀ ਤਿੰਨੋਂ ਗੱਡੀਆਂ ਸੀਗੀਆਂ ਇਹਨਾਂ ਦੇ ਜਿਹੜੇ ਬਿੱਲ ਸੀਗੇ ਉਹ ਜਿਹੜੇ ਝਾਲੀ ਪਾਏ ਗਏ ਆ ਜਦੋਂ ਉਹਨਾਂ ਨੂੰ ਸਕੈਨ ਕੀਤਾ ਗਿਆ ਤੇ ਇਹ ਗਵਰਨਮੈਂਟ ਦੀ ਸਾਈਟ ਦੇ ਨਾਲ ਬਿਲਕੁਲ ਰਲਦੀ ਮਿਲਦੀ ਸਾਈਟ ਇੱਕ ਹੋਰ ਕ੍ਰੀਏਟ ਕੀਤੀ ਗਈ ਸੀ ਉਹਦੇ ਵਿੱਚ ਸਿਰਫ ਕੁਝ ਅੱਖਰਾਂ ਦਾ ਹੇਰਫੇਰ ਕੀਤਾ ਗਿਆ ਸੀਗਾ ਉਹ ਆਮ ਵਿਅਕਤੀ ਨੂੰ ਜਾਂ ਆਮ ਪੁਲਿਸ ਆਫੀਸਰ ਨੂੰ ਜਾਂ ਇਹ ਕਹ ਲਓ ਕਿ ਕਿਸੇ ਵੀ ਡਿਪਾਰਟਮੈਂਟ ਨਫੋਰਸਮੈਂਟ ਏਜੰਸੀ ਨੂੰ ਭਲੇਖਾ ਪਾਉਂਦਾ ਸੀ ਕਿ ਜੈਨੂਅਲ ਬਿੱਲ ਆ ਕਿਉਂਕਿ ਉਹਨਾਂ ਦਾ QR ਕੋਡ ਜਿਹੜਾ ਉਹ ਸਕੈਨ ਹੋ ਜਾਂਦਾ ਸੀਗਾ ਅ ਜਦੋਂ ਇਹਨਾਂ ਨੂੰ ਅਸੀਂ ਸਕੈਨ ਕੀਤਾ ਬਿੱਲ ਨੂੰ ਜਨਰੇਟ ਕੀਤਾ ਔਰ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਨੂੰ ਪੁੱਛਿਆ ਤੇ ਉਹਨਾਂ ਵੱਲੋਂ ਇਸ ਦਾ ਉਸੇ ਵੇਲੇ ਤੁਰੰਤ ਜਵਾਬ ਆ ਗਿਆ ਕਿ ਇਹ ਜਾਲੀ ਬਿੱਲ ਨੇ ਔਰ ਫਿਰ ਸਾਨੂੰ ਇੱਕ ਖਦਸ਼ਾ ਪੈਦਾ ਹੋਇਆ ਕਿ ਜੇਕਰ ਇਹ ਤਿੰਨ ਟਰੱਕ ਜਾਲੀ ਬਿੱਲਾਂ ਤੇ ਜਾ ਰਹੇ ਨੇ ਹੋਰ ਪਿੱਛੇ ਕਿੰਨਾ ਕੂਏ ਦੇ ਪਿੱਛੇ ਜਿਹੜਾ ਹੈਗਾ ਉਹ ਵੱਡਾ ਘਪਲਾ ਹੋ ਸਕਦਾ ਹੈ ਇਹਦੀ ਲਗਾਤਾਰ ਤਫਤੀਸ਼ ਜਾਰੀ ਰਹੀ ਤਫਤੀਸ਼ ਦੇ ਦੌਰਾਨ ਜਿਹੜੀ ਹੈਗੀ ਆ ਉਹ ਮੇਰੇ ਵੱਲੋਂ ਇੱਕ ਤਫਤੀਸ਼ ਪਹਿਲਾਂ ਪੁਲਿਸ ਸਟੇਸ਼ਨ ਸੀਗੀ ਫਿਰ ਮੇਰੇ ਵੱਲੋਂ ਇਹਨੂੰ ਜਿਹੜਾ ਹੈਗਾ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ ਤਫਤੀਸ਼ ਟਰਾਂਸਫਰ ਕੀਤੀ ਗਈ ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਈਬਰ ਰਿਲੇਟਡ ਹੈਗੀਆਂ ਤੇ ਉੱਥੇ ਪ੍ਰੋਪਰ ਤਰੀਕੇ ਨਾਲ ਇਹਦੀ ਤਫਤੀਸ਼ ਹੋਈ ਆ ਅਸੀਂ ਸਮੇਂ-ਸਮੇਂ ਤੇ ਇਹਦੇ ਵਿੱਚ ਨੌ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਪਹਿਲਾਂ ਉਦੇ ਬਾਰੇ ਮੀਡੀਆ ਦੇ ਵਿੱਚ ਬਹੁਤਾ ਜ਼ਿਆਦਾ ਅਸੀਂ ਖੁਲਾਸਾ ਨਹੀਂ ਕੀਤਾ ਕਿਉਂਕਿ ਤਫ਼ਤੀਸ਼ ਤਕਨੀਕੀ ਸੀਗੀ ਦੋਸ਼ੀ ਬਤਪੂਰਨ ਸਗੇ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਅੱਗੇ ਤੋਂ ਅਗੇ ਲਿੰਕ ਜੁੜਦਾ ਗਿਆ ਅੱਜ ਫਾਈਨਲੀ ਅਸੀਂ ਦੋ ਵਿਅਕਤੀਆਂ ਨੂੰ ਜਿਹੜਾ ਇਹਦੇ ਵਿੱਚ ਗ੍ਰਿਫਤਾਰ ਕੀਤਾ ਇਹਦੇ ਵਿੱਚ ਇੱਕ ਗੌਰਵ ਖਜੂਰੀਆ ਆ ਜਿਹੜਾ ਕਿ ਤਾਰਾਗੜ ਦੇ ਦਾ ਰਹਿਣ ਵਾਲਾ ਦੂਸਰਾ ਹੈਗਾ ਵਿਕਰਮ ਸ਼ਰਮਾ ਜਿਹੜਾ ਕਿ ਕੀੜੀਆ ਗੰਡਿਆਲ ਬਿਲਕੁਲ ਅਡਜੋਇਨਿੰਗ ਆ ਸਾਡੇ ਕਟੂਆ ਜੇੜਕੇ ਦਾ ਰਹਿਣ ਵਾਲਾ ਆ ਇਦੇ ਵਿੱਚ ਜਿਹੜਾ ਵਿਕਰਮ ਸ਼ਰਮਾ ਇਹ ਇਹਦਾ ਮਾਸਟਰਮਾਈਂਡ ਸੀ ਹੁਣ ਜਿਹੜੀ ਅਖੀਰਲੀ ਗ੍ਰਿਫਤਾਰੀ ਕੀਰਲੀ ਨਹੀਂ ਕਹਿ ਸਕਦੇ ਜਿਹੜੀ ਮਾਸਟਰਮਾਈਂਡ ਦੀ ਗ੍ਰਿਫਤਾਰੀ ਜਿਹੜੀ ਹੁਣ ਹੋਈ ਆ ਇਹ ਸਾਰੀਆਂ ਕੜੀਆਂ ਪਿੱਛੇ ਜਿਹੜੇ 9 10 ਗ੍ਰਿਫਤਾਰ ਹੋਏ ਆ ਇਹ ਸਾਰੇ ਦੀ ਸਾਡੀ ਤਕਨੀਕੀ ਤੌਰ ਤੇ ਤਫ਼ਤੀਸ਼ ਅਖੀਰ ਤੇ ਜਾ ਕੇ ਵਿਕਰਮ ਸ਼ਰਮਾ ਤੇ ਜਾ ਕੇ ਖਤਮ ਹੁੰਦੀ ਸੀ ਸੋ ਅਸੀਂ ਇਹ ਚਾਹੁੰਦੇ ਸੀਗੇ ਕਿ ਤਫ਼ਤੀਸ਼ ਤਕਨੀਕੀ ਹੋਵੇ ਬਕਾਇਦਾ ਤੌਰ ਤੇ ਸਾਡੇ ਕੋਲ ਸਬੂਤ ਆਉਣ ਅਸੀਂ ਉਹ ਇਕਪਮੈਂਟ ਜਿਹਦੇ ਤੋਂ ਜਾਲੀ ਬਿਲ ਜਨਰੇਟ ਕੀਤੇ ਜਾ ਰਹੇ ਸੀ ਕਿ ਸਾਈਟ ਤੇ ਹੋ ਰਹੇ ਸੀ ਉਹ ਸਾਰਿਆਂ ਦਾ ਸਾਰਾ ਮਟੀਰੀਅਲ ਵੀ ਜ਼ਬਤ ਕੀਤਾ ਜਾਵੇ। ਸੋ ਇਹਦੀ ਅੱਜ ਗ੍ਰਿਫਤਾਰੀ ਹੋਈ ਆ। ਗ੍ਰਿਫਤਾਰੀ ਤੋਂ ਬਾਅਦ ਇਹਦੇ ਕੋਲੋਂ ਕੰਪਿਊਟਰ, ਲੈਪਟਾਪ ਔਰ ਇਹਦੇ ਪ੍ਰਿੰਟਰਸ ਔਰ ਮਸ਼ੀਨਰੀ ਜਿਹਦੇ ਵਿੱਚ ਇਹਨੇ ਇਲੀਗਲ ਸਾਈਟ ਦੇ ਉੱਤੇ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੀ ਵੈਬਸਾਈਟ ਫੇਕ ਵੈਬਸਾਈਟ ਨੂੰ ਹੋਸਟ ਕੀਤਾ ਸੀਗਾ ਉਹ ਇਕਵਪਮਟ ਸੀ ਕਬਜ਼ੇ ਚ ਲੈ ਰਹੇ। ਆ ਇਤ If you wish that your child learns today and leads tomorrow, bring them to a &M's GEMS Cambridge International School, Pachankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, Cricket Academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. AM's GEMS Cambridge International School opposite Canada Palace near AM Institute's Jalandhar Dalauzi Bypass Road, Bathanko.